ਸਭ ਤੋਂ ਪਹਿਲੇ ਜਿਹੜੇ ਪਰਿਵਾਰ ਦੇ ਛੋਟੇ ਬੱਚੇ ਗਏ, ਉਹ ਮਾਵਾਂ ਨੂੰ ਇੱਕੋ ਚੀਜ਼ ਮੈਂ ਕਹੂੰਗੀ, ਤੁਸੀਂ ਜਦ ਤੱਕ ਦੁਰਗਾ ਔਰ ਚੰਡੀ ਨਹੀਂ ਬਣੋਗੇ, ਤੁਹਾਨੂੰ ਇਨਸਾਫ ਨਹੀਂ ਮਿਲੇਗਾ। ਅੱਸੀ ਦਿਨ ਕਰਨਲ ਬਾਠ ਤੇ ਮੇਰੇ ਬੇਟੇ ਨੂੰ ਕੁੱਟਣ ਤੋਂ ਅੱਜ ਨੱਬੇ ਦਿਨ ਹੋ ਗਏ। ਅੱਜ ਤੱਕ ਪੁਲਿਸ ਪ੍ਰਸ਼ਾਸਨ ਨੇ ਚਾਰ ਆਤੰਕਵਾਦੀ ਗੁੰਡੇ ਨਹੀਂ ਫੜ ਪਾਏ ਹੋ। ਤੁਸੀਂ ਸੋਚੋ, ਜਿਹੜੇ ਆਪਣੇ ਪੁਲਿਸ ਵਾਲੇ ਜਿਨ੍ਹਾਂ ਨੂੰ ਛੁਪਾ ਰਹੇ ਨੇ ਤੇ ਬਾਹਰ ਬਾਹਰ ਪੋਲੀਟੀਕਲ ਪ੍ਰੈਸ਼ਰ, ਮਤਲਬ ਇਹ ਚਿੱਠੀਆਂ, ਮੈਂ ਹਰ ਰੋਜ਼ ਚਿੱਠੀ ਲਿਖਦੀ ਹਾਂ। ਸਾਨੂੰ ਪਤਾ ਹੈ ਉਹ ਪਟਿਆਲੇ ਘੁੰਮ ਰਹੇ ਨੇ, ਸਾਹਮਣੇ ਘੁੰਮ ਰਹੇ ਨੇ, ਮਗਰ ਕਹਿੰਦੇ ਅਸੀਂ ਅਰੈਸਟ ਨਹੀਂ ਕਰ ਸਕਦੇ। ਤੇ ਤੁਹਾਨੂੰ ਲੱਗਦਾ ਹੈ ਤੁਹਾਨੂੰ ਚੰਡੀ ਬਣੇ ਬਗੈਰ ਤੁਹਾਨੂੰ ਇਨਸਾਫ ਮਿਲੇਗਾ? ਨਹੀਂ। ਅੱਜ ਉਹ ਬੱਚੇ ਜਿਹੜੇ ਗਏ ਨਾ, ਉਹਨਾਂ ਨੂੰ ਇਨਸਾਫ ਦਿਲਾਉਣ ਲਈ ਤੁਹਾਨੂੰ ਚੰਡੀ ਬਣਨਾ ਪਏਗਾ, ਕਿਉਂਕਿ ਅਗਰ ਤੁਸੀਂ ਚੰਡੀ ਦੁਰਗਾ ਪੰਜਾਬ ਦੀ ਔਰਤਾਂ ਨਹੀਂ ਬਣੀਆਂ ਤੇ ਪੰਜਾਬ ਦਾ ਹਰ ਘਰ ਦਾ ਹਰ ਬੱਚਾ ਮਰ ਜਾਏਗਾ। ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, ਚੁਰਾਸੀ ਵਿੱਚ ਜਿੱਦਾਂ ਘਰ ਦੇ ਬੱਚੇ ਚੱਕ ਚੱਕ ਕੇ ਮਾਰੇ ਸੀ, ਇਹ ਉਹ ਹਾਲ ਹੋ ਗਿਆ। ਬੱਚਿਆਂ ਨੂੰ ਚੱਕ ਕੇ ਐਨਕਾਊਂਟਰ ਹੋ ਰਹੇ ਨੇ, ਕਿਸੇ ਨੂੰ ਇਲੈਕਟ੍ਰਿਕ ਸ਼ੌਕ ਦੇ ਰਹੇ ਨੇ। ਬੱਚੇ ਤੁਹਾਨੂੰ ਕਹਿ ਰਹੇ ਨੇ ਕਿ ਤੁਹਾਡੇ ਦੋ ਬੱਚੇ ਇਕੱਠੇ ਗੱਡੀ 'ਚ ਕਿਉਂ ਗਏ ਸੀ? ਹੁਣ ਸਰਕਾਰ ਸਾਨੂੰ ਦੱਸੇ ਕਿ ਅਸੀਂ ਬੱਚਿਆਂ ਨੂੰ ਕਿੱਦਾਂ ਭੇਜਣਾ ਹੈ, ਕਿਉਂਕਿ ਉਹਨਾਂ ਨੇ ਇਲੀਗਲ ਕੰਮ ਕਰਨਾ ਹੈ, ਉਹਨਾਂ ਨੇ ਇਲੀਗਲ ਗੱਡੀਆਂ ਚਲਾਉਣੀਆਂ ਤੇ ਉਹਨਾਂ ਦੀ ਵਜ੍ਹਾ ਨਾਲ ਅਸੀਂ ਆਪਣੇ ਬੱਚੇ ਸਕੂਲ ਭੇਜਣ ਤੋਂ ਪਹਿਲੇ ਅਸੀਂ ਸੋਚਾਂਗੇ ਪਹਿਲੇ ਇੱਕ ਬੱਚਾ ਭੇਜੀਏ, ਫਿਰ ਦੂਜਾ ਬੱਚਾ ਭੇਜੀਏ। ਤੁਹਾਨੂੰ ਸੀਐਮ ਮਾਨ ਨੂੰ ਮੈਨੂੰ ਇਕੱਤੀ ਤਰੀਕ ਨੂੰ ਬੁਲਾਇਆ ਸੀ, ਉਦੋਂ ਇੱਕ ਦਿਨ ਪਹਿਲੇ ਨੱਚਦੇ ਪਏ ਸੀ ਆਪਣੀ ਬੇਟੀ ਦੇ ਬਰਥਡੇ 'ਚ, ਕਹਿੰਦੇ ਸੀ ਪੰਜਾਬ ਦੀ ਬੇਟੀਆਂ ਦੇ ਅੱਖਾਂ 'ਚ ਆਂਸੂ ਨਹੀਂ ਆਉਣ ਦੇਣਗੇ। ਭਗਵੰਤ ਮਾਨ, ਤੂੰ ਕਿੱਥੇ ਹੈ? ਜਿੱਥੇ ਤੇ ਮਾਵਾਂ ਰੋ ਰਹੀਆਂ, ਤੂੰ ਇੱਥੇ ਪਟਿਆਲੇ ਆ ਕੇ ਤੂੰ ਮਾਵਾਂ ਦੇ ਬੱਚੇ ਮਾਰ ਦਿੱਤੇ। ਤੂੰ ਆਪ you have to Punjab ਸਰਕਾਰ ਨੂੰ ਕਹਿ- ਬਾ- ਕ- ਆਪਾਂ ਚੁਣੌਤੀ ਦੇ ਰਹੇ ਹਾਂ, ਪੰਜਾਬ ਦੀ ਸਾਰੀ ਔਰਤਾਂ, ਜਦੋਂ ਅਸੀਂ ਦੁਰਗਾ ਚੰਡੀ ਬਣ ਗਏ ਤੇ ਤੁਹਾਡੇ ਜਿਹੇ ਜਿਹੇ ਕਿਸੇ ਨੂੰ ਟਿਕਣ ਨਹੀਂ ਦੇਵਾਂਗੇ। ਅਸੀਂ ਆਪੇ ਪੰਜਾਬ ਨੂੰ ਚਲਾ ਲਵਾਂਗੇ, ਸਾਨੂੰ ਕੋਈ ਪੋਲਿਟਿਕਸ ਨਹੀਂ ਚਾਹੀਦੀ, ਅਸੀਂ ਆਪੇ ਪੰਜਾਬ ਚਲਾਉਣ ਜੋਗੇ ਹੈਗੇ ਹਾਂ। ਔਰ ਅਗਰ ਇਹ ਮਾਵਾਂ ਨੂੰ ਇਨਸਾਫ ਨਹੀਂ ਮਿਲਿਆ, I will stand with them. ਜਦ ਤੱਕ ਇਹ ਲੜਨਗੇ, ਮੈਂ ਨਾਲ ਇਹਨਾਂ ਦੇ ਖੜੀ ਹਾਂ। ਜਿੱਥੇ ਕਹਿਣਗੇ, ਮੈਂ ਨਾਲ ਖੜੀ ਹਾਂ। ਮੈਨੂੰ ਇੱਕ ਆਵਾਜ਼ ਤੇ ਮੈਂ ਤੁਹਾਡੇ ਦੂਰ, ਮੈਂ ਅੱਧੇ ਘੰਟੇ ਦੀ ਦੂਰੀ 'ਚ ਹਾਂ। ਮੈਂ ਆਪਣੀ ਲੜਾਈ ਵੀ ਅਜੇ ਲੜ ਰਹੀ ਹਾਂ, ਮੇਰੀ ਲੜਾਈ ਮੁੱਕੀ ਨਹੀਂ ਹੈ, ਉਹ ਵੀ ਇਨਸਾਫ ਦੇ ਲਈ ਹੈ। ਉਦਾਂ ਹੀ ਤੁਹਾਡੇ ਇਨਸਾਫ ਲਈ ਮੈਂ ਤੁਹਾਡੇ ਨਾਲ ਖੜੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਜਿੰਨੇ ਵੀ ਸੱਜਣ ਇੱਥੇ ਬੈਠੇ ਨੇ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵਾਪਰਿਆ, ਜੋ ਦੁੱਖਾਂ ਜੋ ਦੁੱਖਾਂ ਦਾ ਪਹਾੜ ਮੇਰੇ ਸਮਾਣੇ ਦੇ ਭਰਾਵਾਂ ਦੇ ਭੈਣਾਂ ਦੇ ਵਾਪਰਿਆ, ਪ੍ਰਮਾਤਮਾ ਕਰੇ ਕਿਤੇ ਇਹੀ ਜਿਹੀ ਬਿਪਤਾ ਕਿਸੇ ਪਰਿਵਾਰ ਤੇ ਨਾ ਪਵੇ। ਬੱਚੇ ਜੋ ਰੱਬ ਦਾ ਰੂਪ ਸੀਗੇ, ਮੈਂ ਸੰਸਕਾਰ ਤੇ ਵੀ ਆਇਆ ਸੀ, ਹਸਪੀਟਲ ਵੀ ਗਿਆ ਸੀ ਪਟਿਆਲੇ, ਉੱਥੇ ਗਿਆ, ਛੋਟਾ ਜਿਹਾ ਬੱਚਾ, ਮੂੰਹ 'ਚ ਉਹਦੇ ਪਾਈਪ, ਇੰਨਾ ਜ- ਇੰਨਾ ਕੁ ਜਵਾਕ ਸੀਗਾ, ਉਸ ਤੋਂ ਜ਼ਿਆਦਾ ਪੱਟੀਆਂ ਕੀਤੀਆਂ ਹੋਈਆਂ ਸੀ ਉਹਦੇ ਸਰੀਰ ਤੇ। ਕ੍ਰਿਸ਼ਨਾ
ਕ੍ਰਿਸ਼ਨਾ।
ਜਿੰਨਾ ਬੱਚਾ ਸੀ ਉਸ ਤੋਂ ਜ਼ਿਆਦਾ ਪੱਟੀਆਂ ਕੀਤੀਆਂ ਹੋਈਆਂ ਸੀ। ਦੇਖ ਕੇ ਰੋਣਾ ਆਉਂਦਾ ਸੀਗਾ ਸਿਸਟਮ ਤੇ ਕਿ ਪੰਜਾਬ ਸਰਕਾਰ ਜਾਂ ਇੱਥੋਂ ਦਾ ਪ੍ਰਸ਼ਾਸਨ ਕੀ ਕਰ ਰਿਹਾ। ਇੱਥੇ ਇੰਨੇ ਟਿੱਪਰ ਚੱਲ ਰਹੇ ਨੇ, ਨਜਾਇਜ਼ ਟਿੱਪਰ ਚੱਲ ਰਹੇ ਨੇ, ਛੋਟੇ ਛੋਟੇ ਬੱਚੇ ਚਲਾਉਂਦੇ ਨੇ ਟਿੱਪਰ। ਆਹ ਹਾਦਸਾ ਅੱਜ ਨਹੀਂ ਹੋਇਆ, ਪਹਿਲਾਂ ਵੀ ਇੱਥੇ ਕਈ ਹਾਦਸੇ ਹੋਏ ਨੇ। ਆਹ ਇਹ ਹੁੰਦਾ ਜਦੋਂ ਕਿਸੇ ਨਾਲ ਹਾਦਸਾ ਵਾਪਰ ਜਾਂਦਾ, ਮੀਡੀਆ ਵਾਲੇ ਸਾਥ ਦਿੰਦੇ ਨੇ, ਜਨਤਾ ਸਾਥ ਦਿੰਦੀ ਹੈ, ਲੇਕਿਨ ਸਰਕਾਰਾਂ ਸੁੱਤੀਆਂ ਪਈਆਂ, ਉੱਠਦੀਆਂ ਨਹੀਂ ਹੈਗੀਆਂ, ਕਿਉਂਕਿ ਇਹਨਾਂ ਦੇ ਘਰਾਂ ਨੂੰ ਨਹੀਂ ਸੇਕ ਲੱਗਦਾ। ਜਦੋਂ ਸੇਕ ਇਹਨਾਂ ਦੇ ਘਰਾਂ ਨੂੰ ਲੱਗੂਗਾ ਤਾਂ ਇਨਸਾਫ ਮਿਲੂਗਾ ਆਪਾਂ ਨੂੰ। ਜਦੋਂ ਇਹਨਾਂ ਦੇ ਬੱਚੇ ਨੂੰ ਦੁੱਖ ਲੱਗੂਗਾ ਫੇਰ ਪਤਾ ਲੱਗੂਗਾ। ਜਦੋਂ ਭਗਵੰਤ ਮਾਨ ਨੇ ਬੱਚੇ ਨੂੰ ਦੁੱਖ ਲੱਗਿਆ ਫੇਰ ਪਤਾ ਲੱਗੂਗਾ ਮਾਵਾਂ ਦਾ ਦੁੱਖ ਕੀ ਹੁੰਦਾ। ਕਹਿੰਦੇ ਨੇ ਜਿਸ ਤਨ ਲਾਗੇ ਉਹ ਤਨ ਜਾਣੇ। ਕਿਉਂ ਧਰਨੇ ਲਾਉਣੇ ਪੈਂਦੇ ਨੇ? ਕਿਉਂ ਸਾਨੂੰ ਇੰਨਾ ਤੁਸੀਂ ਦੁਖੀ ਕੀਤਾ ਪੰਜਾਬ ਦੀ ਜਨਤਾ ਨੂੰ? ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਡੀਜੀਪੀ ਪੰਜਾਬ ਨੂੰ, ਕਿਉਂ ਸਾਨੂੰ ਦੁਖੀ ਕੀਤਾ ਹੈ ਜਨਤਾ ਨੂੰ?
ਪੰਜ ਪੰਜ ਮਿੰਟ।
ਆਹ ਗੱਲਾਂ ਇੱਥੇ ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਹੋਣ ਕਰਕੇ ਨਹੀਂ ਆਇਆ। ਮੈਂ ਆਪਣੇ ਭਰਾਵਾਂ ਦੀ, ਭੈਣ ਭਰਾਵਾਂ ਜਿਹੜੇ ਇੱਥੇ ਇਹਨਾਂ ਦੇ ਬੱਚੇ ਪੂਰੇ ਹੋਏ ਨੇ, ਉਹਨਾਂ ਦੇ ਦੁੱਖ ਸ਼ਾਮਲ ਹੋਣ ਲਈ ਆਇਆ। ਮੇਰੀ ਵਾਈਫ ਆਈ ਹੈ, ਮੇਰੇ ਸਿਸਟਰ ਇਨ ਲਾਅ ਹੈ ਮਿਸਿਸ ਬਾਠ ਆਏ ਨੇ। ਇਹਨਾਂ ਨੇ ਪਹਿਲਾਂ ਆਉਣਾ ਸੀ, ਜਿੱਦਣ ਇੱਥੇ ਸੰਸਕਾਰ ਸੀ, ਦਿੱਲੀ ਗਏ ਹੋਏ ਸੀ, ਤਾਂ ਨਹੀਂ ਆ ਸਕੇ। ਸੋ ਮੇਰਾ ਜਿਹੜੀ ਗਿਆਰਾਂ ਮੈਂਬਰੀ, ਸੋਨੂ ਜੀ, ਜਿਹੜੀ ਗਿਆਰਾਂ ਮੈਂਬਰੀ ਕਮੇਟੀ ਤੁਸੀਂ ਬਣਾਈ ਹੋਈ ਹੈ, ਆਹ ਇਨਸਾਫ ਆਈ ਨਹੀਂ ਮਿਲਣਾ ਆਪਾਂ ਨੂੰ। ਮੈਂ ਤੁਹਾਡੇ ਸਾਹਮਣੇ ਕਹਿ ਕੇ ਜਾ ਰਿਹਾ ਅੱਜ, ਜਿੰਨੇ ਮਰਜ਼ੀ ਮਹੀਨਾ ਹੋ ਗਿਆ ਅੱਜ, ਸੱਤ ਪਿਛਲੇ ਮਹੀਨੇ ਦੀ ਸੱਤ ਤਰੀਕ ਦਾ ਘਟਨਾ ਵਾਪਰੀ ਹੈ, ਅੱਜ ਮਹੀਨਾ ਹੋ ਗਿਆ। ਕਹਿੰਦੇ ਪਤਨਾਲਾ ਉੱਥੇ ਦਾ ਉੱਥੇ। ਅਸ ਗਿਆਰਾਂ ਮੈਂਬਰੀ ਕਮੇਟੀ ਬੈਠ ਕੇ ਜਿੰਨੀ ਸਲਾਹ ਮੈਂ ਦੇ ਸਕਦਾ ਮੇਰੀ ਮੰਨ ਲਿਓ, ਚੰਗੀ ਲੱਗੂਗੀ ਮੰਨ ਲਿਓ, ਨਹੀਂ ਚੰਗੀ ਲੱਗੂ ਨਾ ਮੰਨਿਓ।
ਫੋਰ ਲੇਨ ਆਪਾਂ ਗਡਕਰੀ ਜੀ ਨੂੰ ਮਿਲ ਕੇ ਆਉਣਾ, ਫੋਰ ਲੇਨ ਪਾਤੜਾਂ ਤੋਂ ਸ- ਪਟਿਆਲਾ ਤੱਕ।
ਮੈਂ ਨਿਤਿਨ ਗਡਕਰੀ ਨੂੰ ਪਿਛਲੇ ਮਹੀਨੇ ਮਿਲਿਆ ਸੀ, ਆਹ ਹਾਦਸਾ ਹੋਣ ਤੋਂ ਪਹਿਲਾਂ ਦਿੱਲੀ ਮਿਲਿਆ ਸੀ ਵੀ ਜਿਹੜੀ ਪਟਿਆਲਾ ਸਮਾਣਾ ਪਾਤੜਾਂ ਮੂਨਕ ਰੋਡ ਹੈ, ਇਹਨੂੰ ਫੋਰ ਲੇਨਿੰਗ ਕਰਾਇਆ ਜਾਵੇ, ਕਿਉਂਕਿ ਇੱਥੇ ਹਾਦਸੇ ਬਹੁਤ ਹੁੰਦੇ ਨੇ। ਆਲਰੇਡੀ ਮੈਂ ਚਿੱਠੀ ਦੇ ਕੇ ਆਇਆ ਹਾਂ, ਲੇਕਿਨ ਪੰਜਾਬ ਸਰਕਾਰ ਇੰਨੀ ਨਿਕੰਮੀ ਸਰਕਾਰ ਹੈ। Patiala Nabha road four laning pass ਕਰਾਈ ਹੋਈ ਹੈ, ਦੋ ਸਾਲ ਹੋ ਗਏ, ਲੇਕਿਨ ਪੰਜਾਬ ਸਰਕਾਰ ਉਹਦੀ ਡੀਪੀਆਰ ਨਹੀਂ ਭੇਜ ਰਹੀ। ਗਡਕਰੀ ਜੀ ਮੈਨੂੰ ਕਹਿੰਦੇ ਕਹਿੰਦੇ ਢਿੱਲੋਂ ਸਾਹਿਬ ਤੁਸੀਂ ਆਪਣੇ ਕੰਮ ਦਾ ਕਿਉਂ ਕਹਿੰਦੇ ਨਹੀਂ, ਮੈਨੂੰ ਲੋਕਾਂ ਦੇ ਪਾਰਟ ਹਲਕੇ ਦੇ ਕੰਮ ਲੈ ਕੇ ਆਉਂਦੇ ਹੋ, ਮੈਨੂੰ ਆਪ ਆਪਣੀ ਪਰਸਨਲ ਕੰਮ ਵੀ ਬਤਾਇਆ ਕਰੋ। ਮੈਂ ਕਿਹਾ ਜੀ ਮੇਰੇ ਪਰਸਨਲ ਕੰਮ ਲੋਕ ਨੇ, ਅਸੀਂ ਲੋਕ ਲੋਕਾਂ 'ਚ ਹੀ ਰਹਿਣਾ, ਲੋਕਾਂ 'ਚ ਹੀ ਮਰਨਾ। ਸਾਡਾ ਜੀਵਨ ਰਾਜਨੀਤੀ ਕਰ ਰਹੇ ਹਾਂ, ਲੇਕਿਨ ਲੋਕਾਂ ਦੀ ਸੇਵਾ ਕਰਨ ਲਈ ਕਰ ਰਹੇ ਹਾਂ। ਮੇਰੀ ਕੋਈ ਭਾਵਨਾ ਨਹੀਂ ਹੈਗੀ ਕਿ ਇਲੈਕਸ਼ਨਾਂ ਲੜਨੀਆਂ, ਨਹੀਂ ਲੜਨੀਆਂ, ਨਾ ਲੜਾਂਗੇ। ਦੋ ਵਾਰੀ ਟਿਕਟ ਕੱਟੀ ਗਈ, ਤੀਜੀ ਵਾਰੀ ਵੀ ਕੱਟੀ ਜਾਵੇ ਤਾਂ ਵੀ ਕੋਈ ਪਰਵਾਹ ਨਹੀਂ ਹੈਗੀ, ਲੇਕਿਨ ਉਹੀ ਸ਼ਕਤੀ ਨਾਲ, ਉਹੀ ਤਾਕਤ ਨਾਲ ਗੁਰਤੇਜ ਸਿੰਘ ਢਿੱਲੋਂ ਮਰੂਗਾ ਵੀ ਤੁਹਾਡੇ ਲਈ, ਜੀਊਗਾ ਵੀ ਤੁਹਾਡੇ ਲਈ। ਜਿਹੜੀ ਇਹ ਗਿਆਰਾਂ ਮੈਂਬਰੀ ਕਮੇਟੀ ਹੈ, ਕਿਉਂਕਿ ਇੱਕ ਚੀਜ਼ ਹੈ, ਤੁਸੀਂ ਭੋਲੇ ਭਾਲੇ ਲੋਕ ਹੋ, ਮੈਂ ਮੰਨਦਾ।
ਪਰਿਵਾਰ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ, ਲੜਾਈਆਂ ਲੜੀਆਂ ਜਾਂਦੀਆਂ, ਜਿਵੇਂ ਅਸੀਂ ਕਰਨਲ ਸਾਹਿਬ ਦੀ ਲੜਾਈ ਲੜ ਰਹੇ ਹਾਂ। ਮੇਰੇ ਨਾਲ ਬੈਠ ਜੀ, ਆਪਾਂ ਸਲਾਹ ਕਰਕੇ ਇਹਨੂੰ ਇੱਕ ਨਵੀਂ ਦਿਸ਼ਾ ਵੱਲ ਲੈ ਕੇ ਜਾਵਾਂਗੇ। ਅੱਗੇ ਤੋਂ ਪਤਾ ਲੱਗ ਜੂ, ਜਿਹੜੇ ਆਹ ਅਫਸਰ ਇੱਥੇ ਤੁਰੇ ਫਿਰਦੇ ਨੇ ਨਾ, ਇਹਨਾਂ ਨੂੰ ਪਤਾ ਲੱਗ ਜੂ ਕਿ ਲੋਕਾਂ ਦਾ ਇਨਸਾਫ ਕਿਵੇਂ ਕਰੀਦਾ ਹੁੰਦਾ। ਇੱਕ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਲਾਸਟ 'ਚ, ਜਿਹੜਾ ਲਾਅ ਐਂਡ ਆਰਡਰ ਹੁੰਦਾ, ਐਸਐਚਓ ਹੁੰਦਾ, ਉੱਪਰ ਐਸਐਸਪੀ ਹੁੰਦਾ, ਉੱਪਰ ਡੀਆਈਜੀ ਹੁੰਦਾ, ਉੱਪਰ ਡੀਜੀਪੀ ਹੁੰਦਾ। ਆਹ ਕੰਮ ਲਾਅ ਐਂਡ ਆਰਡਰ ਠੀਕ ਰੱਖਣਾ ਐਸਐਚਓ ਤੋਂ ਲੈ ਕੇ ਡੀਜੀਪੀ ਤੱਕ ਕੰਮ ਹੁੰਦਾ ਹੈ। ਕਿਸੇ ਨੂੰ ਫੜਨਾ ਵੀ ਤੁਸੀਂ ਸਾਰੇ ਜਾਣਦੇ ਹੋ। ਜਿਹੜਾ ਡੀਸੀ ਹੁੰਦਾ, ਐਸਡੀਐਮ ਹੁੰਦਾ, ਉਹਨੇ ਲਾਅ ਐਂਡ ਆਰਡਰ ਨਹੀਂ ਦੇਖਣਾ ਹੁੰਦਾ, ਉਹਨੇ ਤਾਂ ਹਰਾ ਪੈਨ ਚਲਾਉਣਾ ਹੁੰਦਾ, ਆਰਡਰ ਦੇਣੇ ਹੁੰਦੇ ਨੇ। ਮੇਰੀ ਇੱਕ ਬੇਨਤੀ ਹੈ ਕਿ ਡੀਸੀ ਸਾਹਿਬ ਜਿਹੜੇ ਪਟਿਆਲੇ ਨੇ, ਬਹੁਤ ਵਧੀਆ ਲੇਡੀ ਹੈ ਪ੍ਰੀਤੀ ਯਾਦਵ।
ਇੱਕ ਮਿੰਟ।
ਮੇਰੀ ਬੇਨਤੀ ਹੈ, ਪ੍ਰੀਤੀ ਯਾਦਵ ਬਹੁਤ ਚੰਗੀ ਲੇਡੀ ਹੈ, ਉਹਨਾਂ ਦੀ ਸੁਣਦਾ ਕੋਈ ਨਹੀਂ ਹੈ। ਸਾਡੇ ਕੇਸ 'ਚ ਵੀ ਅਸੀਂ ਦੇਖਿਆ, ਉਹਨਾਂ ਦੇ ਇੰਟਰਵੈਂਸ਼ਨ ਕਰਨ ਤੋਂ ਬਾਅਦ ਫਰਕ ਪਿਆ, ਲੇਕਿਨ ਅਫਸਰ ਉਹਨਾਂ ਦੀ ਸੁਣਦੇ ਨਹੀਂ ਹੈਗੇ। ਉਹਨਾਂ ਦੀ ਇੱਜ਼ਤ, ਉਹਨਾਂ ਨੂੰ ਇੱਜ਼ਤ ਦਿਓ। ਮੇਰੀ ਆਹੀ ਤੁਹਾਡੇ ਨਾਲ ਬੇਨਤੀ ਹੈ, ਜਿੱਥੇ ਤੁਸੀਂ ਕਹੋਗੇ, ਜਿਵੇਂ ਕਹੋਗੇ, ਤੁਹਾਡੇ ਨਾਲ ਅੱਧੀ ਰਾਤ ਵੀ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਸਾਡੇ ਵੱਡੇ ਬੁਲਾਰੇ ਆ ਰਹੇ ਨੇ, ਇਹ ਨਾ ਹੋਵੇ ਨੇ ਇੱਥੇ ਬਹਿਣਾ ਪਊਗਾ। ਬੋਲਣ ਤੋਂ ਬਾਅਦ ਇਹ ਨਹੀਂ ਆਪਾਂ ਘਰ ਚਲੇ ਜਾਈਏ। ਇਹ ਲੜਾਈ ਜਿਹੜੀ ਹੈ, ਮਾਂ ਪਿਓ ਦੇ ਨਾਲ, ਜਿਹੜੇ ਜਿਨ੍ਹਾਂ ਦੇ ਬੱਚਿਆਂ ਦੀ ਡੈਥ ਹੋਈ ਆ, ਉਹਨਾਂ ਦੇ ਨਾਲ ਬੈਠ ਕੇ ਲੜਨੀ ਪੈਣੀ ਹੈ।